ਅੱਜ ਗੱਲ ਕਰਨੀ ਆ ਤੁਹਾਡੇ ਘਰਾਂ ਦੇ ਵਿੱਚ ਜਿਹੜੇ ਲੱਗਣ ਜਾ ਰਹੇ ਆ Smart meter, digital meter, ਜਿਹਨੂੰ ਚਿੱਪ ਵਾਲੇ ਮੀਟਰ ਕਹਿ ਦਿੰਦੇ ਆ, ਮੀਟਰਾਂ ਦਾ ਕੀ ਹੋਵੇਗਾ ਨੁਕਸਾਨ ਤੇ ਕੀ ਹੋਣਗੇ ਫਾਇਦੇ, ਇਹਨਾਂ ਬਾਰੇ ਕਰਾਂਗੇ ਗੱਲਬਾਤ। ਪਰ ਵੱਡਾ ਝਟਕਾ ਜਿਹੜੇ ਕਿ ਬੰਦੇ ਜੌਬ ਕਰਦੇ ਆ ਬਿਜਲੀ ਬੋਰਡ ਵਿਭਾਗ ਦੇ ਵਿੱਚ, ਉਹਨਾਂ ਦੇ ਉੱਤੇ ਵੀ ਸਿੱਧਾ ਅਸਰ ਪਵੇਗਾ, ਉਹਨਾਂ ਦੀਆਂ ਨੌਕਰੀਆਂ ਨੂੰ ਵੀ ਖਤਰਾ ਹੋਏਗਾ, ਕਿਉਂਕਿ ਜਦੋਂ ਲੋੜ ਨਹੀਂ ਪੈਣੀ ਕਿ ਬਿੱਲ ਵੰਡਣਾ, ਕੋਈ ਰੀਡਿੰਗ ਲੈਣ ਤੁਹਾਡੇ ਘਰ ਤੱਕ ਆਵੇ, ਉਦੋਂ ਜਿਹੜੇ ਵਰਕਰ ਕੰਮ ਕਰਦੇ ਆ, ਚਾਹੇ ਠੇਕੇਦਾਰੀ ਦੇ ਉੱਤੇ ਮੁਲਾਜ਼ਮ ਰੱਖੇ ਹੋਏ ਆ, ਉਹਨਾਂ ਦੀ ਵੀ ਕੋਈ ਲੋੜ ਨਹੀਂ ਰਹਿ ਜਾਏਗੀ। ਸਿਰਫ ਕੌਣ ਰਹਿ ਜਾਣਗੇ? ਟੈਕਨੀਸ਼ੀਅਨ, ਜਿਹੜੇ ਕਿ ਬਿਜਲੀ ਦੀਆਂ ਤਾਰਾਂ ਨੂੰ ਜੋੜਦੇ ਆ। ਜਦੋਂ ਕੋਈ ਫਾਲਟ ਆ ਜਾਂਦਾ, ਉਦੋਂ ਉਹ ਕਲੀਅਰ ਕਰਦੇ ਆ ਫਾਲਟ, ਟਰਾਂਸਫਾਰਮ ਦਾ ਫਾਲਟ ਹੋਵੇ, ਕੋਈ ਤਾਰਾਂ ਦਾ ਫਾਲਟ ਹੋਵੇ। ਪਰ ਇਹਦੇ ਨਾਲ ਜਿੱਥੇ ਬੇਰੁਜ਼ਗਾਰੀ ਵਧੇਗੀ, ਉੱਥੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜੇਬ ਤੇ ਵੀ ਅਸਰ ਪਵੇਗਾ ਕਿ ਜਾਂ ਇਹਦਾ ਫਾਇਦਾ ਹੋਏਗਾ? ਇਹ ਜਿਹੜੇ ਮੀਟਰ ਆ, ਇਹਨਾਂ ਦੇ ਵਿੱਚ ਇੱਕ ਸਿਮ ਪਵੇਗਾ, ਜਿਵੇਂ Jio ਤੇ Airtel ਅੱਜ ਦੇ ਟਾਈਮ ਦੇ ਵਿੱਚ ਦੋ ਕੰਪਨੀਆਂ ਵੱਡੀਆਂ ਕੰਪਨੀਆਂ ਨੇ, ਜਿਹੜੀਆਂ ਕਿ ਹਰ ਵਰਗ ਦੇ ਹਰ ਖੇਤਰ ਦੇ ਵਿੱਚ ਆਪਣਾ ਨਾਮ ਬਣਾ ਰਹੀਆਂ ਨੇ ਟੈਕਨੋਲੋਜੀ ਦੇ ਵਿੱਚ। ਤੇ Airtel ਤੇ Jio ਦੇ ਜਿਹੜੇ ਸਿਮ ਆ, ਜਿੱਦਾਂ ਆਪਣੇ ਮੋਬਾਈਲ 'ਚ ਪੈਂਦੇ ਆ, ਉਦਾਂ ਹੀ ਇਹ ਸਿਮ ਆ ਜਿਹੜੇ ਤੁਹਾਡੇ ਸਮਾਰਟ ਮੀਟਰ ਦੇ ਵਿੱਚ ਪਏਗਾ। ਉਸ ਤੋਂ ਬਾਅਦ ਜਿਹੜੇ ਦਾ ਰੀਚਾਰਜ ਆ, ਉਹ ਵੀ ਜਿੱਦਾਂ ਤੁਹਾਡੇ ਮੋਬਾਈਲ ਦਾ, ਫੋਨ ਦਾ ਰੀਚਾਰਜ ਹੁੰਦਾ, ਉਹ ਵੀ ਤੁਹਾਡੇ ਮੋਬਾਈਲ ਦੀ ਐਪ ਤੋਂ ਹੋਏਗਾ। ਪਰ ਇਹਦੇ ਵਿੱਚ ਇੱਕ ਵੱਡਾ ਕਾਰਨ ਇਹ ਬਣੇਗਾ, ਜਿਹੜੇ ਲੋਕ ਅੱਜ ਵੀ ਪਿੰਡਾਂ ਦੇ ਵਿੱਚ ਰਹਿੰਦੇ ਆ, ਗਰੀਬੀ ਰੇਖਾ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਕੋਲ ਡਿਜੀਟਲ ਮੋਬਾਈਲ ਵੀ ਹੈ ਨਹੀਂ, ਜਾਂ ਜਿਨ੍ਹਾਂ ਨੇ ਮੋਬਾਈਲ ਰੱਖ ਤਾਂ ਲਏ ਪਰ ਉਹਨਾਂ ਨੂੰ ਆਨਲਾਈਨ ਐਪਾਂ ਦਾ ਨਹੀਂ ਪਤਾ ਲੱਗ ਰਿਹਾ, ਕੀ ਇਹਦੇ ਨਾਲ ਉਹ ਲੋਕਾਂ ਨਾਲ ਸਕੈਮ ਹੋਣ ਦਾ ਵੱਡਾ ਚਾਂਸ ਆ? ਕਿ ਜੇਕਰ ਤੁਹਾਡੇ ਘਰ ਦੇ ਵਿੱਚ ਸਮਾਰਟ ਮੀਟਰ ਲੱਗਿਆ, ਤੁਸੀਂ ਉਹਨੂੰ ਰੀਚਾਰਜ ਕਰਾਉਣਾ, ਉਹਦੇ ਵਿੱਚ ਪੈਸੇ ਪਾਉਣੇ ਆ, ਪਰ ਤੁਹਾਨੂੰ ਪਤਾ ਹੈ ਨਹੀਂ ਕਿ ਇਹਦੇ ਨਾਲ ਪੈਸਿਆਂ ਦਾ ਲੈਣ ਦੇਣ ਆ ਜਿਹੜਾ, ਉਹਦੇ ਵਿੱਚ ਵੀ ਸਿਸਟਮ ਵਿਗੜ ਸਕਦਾ। ਕਿਉਂ? ਜਦੋਂ ਜਿਹੜੇ ਬੰਦੇ ਨੂੰ ਜਾਣਕਾਰੀ ਨਹੀਂ ਟੈਕਨੋਲੋਜੀ ਬਾਰੇ ਜਾਂ ਰੀਚਾਰਜ ਕਰਨ ਬਾਰੇ, ਅੱਜ ਵੀ ਬੜੇ ਲੋਕ ਆ ਪਿੰਡਾਂ ਦੇ ਜਿਹੜੇ ਕਿ ਸ਼ਹਿਰਾਂ ਦੇ ਵਿੱਚ ਜਾਂਦੇ ਆ ਜਾਂ ਪਿੰਡਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਬਣੀਆਂ, ਉਹਨਾਂ ਤੋਂ ਆਪਣੇ ਮੋਬਾਈਲ ਰੀਚਾਰਜ, ਟੀਵੀ ਦੇ ਡਿਸ਼ ਰੀਚਾਰਜ ਤੇ ਹੋਰ ਬਹੁਤ ਸਾਰੇ ਇਦਾਂ ਦੇ ਰੀਚਾਰਜ ਆ ਜਿਹੜੇ ਦੁਕਾਨਾਂ ਤੋਂ ਕਰਵਾਉਂਦੇ ਆ। ਪਰ ਦੂਜੇ ਪਾਸੇ ਜੇ ਗੱਲ ਕਰੀਏ digital India, digital smart meter, ਕੀ ਸਮਾਰਟ ਮੀਟਰਾਂ ਦੇ ਜਿਹੜੇ ਰੀਚਾਰਜ ਆ ਉਹ ਹਰ ਇੱਕ ਆਮ ਬੰਦੇ ਦੇ ਲਈ ਪੋਸੀਬਲ ਹੈ ਕਿ ਹਰ ਇੱਕ ਆਮ ਬੰਦਾ ਇਹ ਮੀਟਰ ਨੂੰ ਰੀਚਾਰਜ ਕਰ ਸਕੇਗਾ? ਮੰਨਿਆ ਕਿ ਜਿਹੜੀ ਜਨਰੇਸ਼ਨ ਆ, ਬੱਚੇ ਬਹੁਤ ਪੜ੍ਹੇ ਲਿਖੇ ਆ ਰਹੇ ਆ, ਪਰ ਕੁਝ ਕੁ ਪਿੰਡਾਂ ਦੇ ਲੋਕ ਐਦਾਂ ਦੇ ਵੀ ਹੈਗੇ ਅੱਜ ਦੇ ਸਮੇਂ ਜਿਨ੍ਹਾਂ ਨੂੰ ਟੈਕਨੋਲੋਜੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਮੋਬਾਈਲ ਜ਼ਰੂਰ ਉਹਨਾਂ ਨੇ ਰੱਖੇ ਆ, ਪਰ ਉਹਨਾਂ ਨੂੰ ਨਾ ਮੋਬਾਈਲ ਦੇ ਰੀਚਾਰਜ ਕਰਨੇ ਆਉਂਦੇ ਆ, ਨਾ ਟੀਵੀ ਦੇ, ਨਾ ਉਹਨਾਂ ਨੂੰ ਡਿਜੀਟਲ ਮੀਟਰਾਂ ਦੇ ਰੀਚਾਰਜ ਕਰਨੇ ਆਉਣਗੇ। ਦੂਜੇ ਪਾਸੇ ਜਿਹੜੇ ਲੋਕ ਬਿਜਲੀ ਵਿਭਾਗ ਦੇ ਵਿੱਚ ਵੱਡੀਆਂ ਕੁਰਸੀਆਂ ਤੇ ਬੈਠੇ ਆ, ਉਹਨਾਂ ਦੀ ਕੁਰਸੀ ਵੀ ਕਿਤੇ ਨਾ ਕਿਤੇ ਖਿਸਕਦੀ ਨਜ਼ਰ ਆਏਗੀ, ਕਿਉਂਕਿ ਜਿਹੜਾ ਬਿਜਲੀ ਵਿਭਾਗ ਮਹਿਕਮਾ ਉਹ ਪੂਰਨ ਤੌਰ ਤੇ ਪ੍ਰਾਈਵੇਟ ਹੋ ਜਾਵੇਗਾ। ਜਿੱਥੋਂ ਬਿਜਲੀ ਬਣਦੀ ਆ, ਵੱਡੇ ਵੱਡੇ ਡੈਮ, ਵੱਡੇ ਵੱਡੇ ਥਰਮਲ ਪਲਾਂਟ ਤੇ ਜਿਹੜੇ ਬਿਜਲੀ ਗ੍ਰਿਡ ਆ, ਜਦ ਉਹੀ ਪ੍ਰਾਈਵੇਟ ਕੰਪਨੀਆਂ ਨੂੰ ਵੇਚ ਦਿੱਤੇ ਗਏ ਤਾਂ ਫਿਰ ਸਰਕਾਰੀ ਮੁਲਾਜ਼ਮ ਕਿੱਥੇ ਕੰਮ ਕਰਨਗੇ? ਵੱਡਾ ਖਤਰਾ ਬਣਿਆ ਹੋਇਆ ਸਰਕਾਰੀ ਮੁਲਾਜ਼ਮਾਂ ਦੇ ਉੱਤੇ। ਤੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਸੇ ਗੱਲੋਂ ਵਿਰੋਧ ਕਰ ਰਹੇ ਆ ਮੀਟਰਾਂ ਦਾ ਕਿ ਜੇਕਰ ਡਿਜੀਟਲ ਮੀਟਰ ਲੱਗਣਗੇ ਤਾਂ ਪਤਾ ਨਹੀਂ ਕਿੰਨੇ ਕੁ ਵੱਡੀ ਘਪਲੇਬਾਜ਼ੀ ਹੋਏਗੀ। ਜਿੱਥੇ ਕਿਸਾਨ ਯੂਨੀਅਨਾਂ ਲਗਾਤਾਰ ਇਸ ਮਸਲੇ ਦਾ ਵਿਰੋਧ ਕਰ ਰਹੇ ਆ, ਪਿੰਡਾਂ ਦੇ ਲੋਕ ਵਿਰੋਧ ਕਰ ਰਹੇ ਆ, ਉੱਥੇ ਹੀ ਜਿਹੜੇ ਵੱਡੇ ਸ਼ਹਿਰ ਆ, ਕਿਤੇ ਨਾ ਕਿਤੇ ਉਹਨਾਂ ਸ਼ਹਿਰਾਂ ਦੇ ਲੋਕ ਚੁੱਪ ਵੱਟਦੇ ਨਜ਼ਰ ਆ ਰਹੇ ਆ। ਸ਼ਹਿਰਾਂ ਦੇ ਵਿੱਚ ਵਿਰੋਧਤਾ ਨਹੀਂ ਹੋ ਰਹੀ। ਜਾਂ ਤਾਂ ਸ਼ਹਿਰ ਵਾਸੀਆਂ ਦੇ ਕੋਲ ਪੈਸਾ ਬਹੁਤ ਆ ਜਾਂ ਸ਼ਹਿਰ ਵਾਸੀਆਂ ਦੇ ਕੋਲ ਸਹੂਲਤਾਂ ਬਹੁਤ ਆ, ਪਰ ਇਹ ਮੀਟਰ ਲੱਗਣ ਦੇ ਨਾਲ ਜਿੱਥੇ ਨੁਕਸਾਨ ਹੋਣਗੇ, ਉੱਥੇ ਫਾਇਦਾ ਇਹ ਹੈ ਕਿ ਜਿੰਨੀ ਬਿਜਲੀ ਤੁਹਾਨੂੰ ਲੋੜ ਆ ਓਨੀ ਬਿਜਲੀ ਤੁਸੀਂ ਵਰਤੋਗੇ। ਇਹ ਨਹੀਂ ਕਿ ਮੋਟਰ ਛੱਡੀ, ਘੰਟਾ ਘੰਟਾ ਚੱਲਦੀ ਰਹੀ, ਬੰਦ ਕਰਨ ਵਾਲਾ ਕੋਈ ਨਹੀਂ, ਉਹਦੀ ਸਾਰ ਲੈਣ ਵਾਲਾ ਕੋਈ ਨਹੀਂ। ਇਹਦੇ ਨਾਲ ਪਾਣੀ ਦੀ ਵੇਸਟੇਜ ਬਚੇਗੀ ਤੇ ਹੋਰ ਵੀ ਜਿਹੜੇ ਬਿਜਲੀ ਦੀ ਨਜਾਇਜ਼ ਖਪਤ ਆ ਉਹ ਵੀ ਬਚੇਗੀ। ਪਰ ਕੀ ਇਹ ਬਚਤ ਆ ਜਿਹੜੀ ਇਹ ਬਚਤ ਆ ਇਹ ਬਚਤ ਆਮ ਲੋਕਾਂ ਦੇ ਫਾਇਦੇ ਦੇ ਲਈ ਬਣੇਗੀ? ਇਹ ਬਚਤ ਆ ਜਿਹੜੀ ਆਮ ਲੋਕਾਂ ਨੂੰ ਕੋਈ ਰਾਹਤ ਮਿਲੇਗੀ? ਕੀ ਬਿਜਲੀ ਦਰਾਂ ਦੇ ਵਿੱਚ ਕਟੌਤੀ ਆਏਗੀ? ਜਿਹੜੀਆਂ ਯੂਨਿਟਾਂ ਨੇ, ਕੋਈ ਅੱਠ ਰੁਪਏ, ਕੋਈ ਦਸ ਰੁਪਏ, ਕੋਈ ਛੇ ਰੁਪਏ, ਅਲੱਗ-ਅਲੱਗ ਯੂਨਿਟਾਂ ਦੇ ਰੇਟ ਰੱਖੇ ਹੋਏ ਆ, ਕੀ ਇਹਨਾਂ ਯੂਨਿਟਾਂ ਨੂੰ ਘਟਾ ਦਿੱਤਾ ਜਾਵੇਗਾ ਤਾਂ ਕਿ ਲੋਕਾਂ ਨੂੰ ਕੋਈ ਸੁੱਖ ਸਹੂਲਤ ਮਿਲ ਸਕੇ? ਜੇਕਰ ਤੁਸੀਂ ਸਮਾਰਟ ਮੀਟਰ ਲਾਉਣੇ ਆ ਲੋਕਾਂ ਦੇ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਤਾਂ ਲੋਕਾਂ ਨੂੰ ਸਹੂਲਤ ਦੇਣੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਜੇ ਤੁਸੀਂ ਲੋਕਾਂ ਦੀ ਜੇਬ ਤੇ ਡਾਕਾ ਮਾਰੋਗੇ ਤਾਂ ਇਹ ਲੋਕ ਤੁਹਾਡੇ ਗਲ ਨੂੰ ਫੜਨਗੇ, ਚਾਹੇ ਕੋਈ ਵੀ ਵੱਡੀ ਪ੍ਰਾਈਵੇਟ ਕੰਪਨੀ ਹੋਵੇ, ਕੋਈ ਵੀ ਵੱਡਾ ਪ੍ਰਾਈਵੇਟ ਅਫਸਰਸ਼ਾਹੀ ਮਹਿਕਮਾ ਹੋਵੇ, ਕੋਈ ਵੀ ਸਰਕਾਰ ਹੋਵੇ, ਕਿਉਂਕਿ ਇਹ ਪਿੰਡਾਂ ਦੇ ਲੋਕ ਆ ਜਿਹੜੇ ਇਹ ਰੋਕਿਆ ਨਹੀਂ ਰੁਕਣੇ। ਸ਼ਹਿਰ ਵਾਲਿਆਂ ਨੂੰ ਤੁਸੀਂ ਰੋਕ ਲਓਗੇ, ਡਿਜੀਟਲ ਮੀਟਰ ਲਾ ਦੋਗੇ, ਉਹਨਾਂ ਨਾਲ ਠੱਗੀ ਮਾਰ ਲਓਗੇ। ਜਿੰਨਾ ਚਿਰ ਪਿੰਡਾਂ ਦੇ ਵਿੱਚ ਜੈ ਜਵਾਨ ਜੈ ਕਿਸਾਨ ਦਾ ਨਾਰਾ ਲੱਗਦਾ ਰਹੂਗਾ, ਪਿੰਡਾਂ ਦੇ ਲੋਕਾਂ ਦੇ ਵਿੱਚ ਯੂਨਿਟੀ ਏਕਤਾ ਬਣੀ ਰਹੂਗੀ। ਜਿੱਥੇ ਲੋਕ ਕਿਸਾਨ ਯੂਨੀਅਨ ਵਾਲਿਆਂ ਨੂੰ ਗਾਲਾਂ ਕੱਢਦੇ ਆ, ਉੱਥੇ ਕਿਤੇ ਨਾ ਕਿਤੇ ਤੁਹਾਨੂੰ ਲੱਗੂਗਾ ਕਿ ਅੱਜ ਜੇ ਕਿਸਾਨ ਯੂਨੀਅਨ ਵਾਲੇ ਸਾਡੇ ਪਿੱਛੇ ਖੜੇ ਆ ਤਾਂ ਬਹੁਤ ਵੱਡਾ ਬਦਲਾਅ ਇੱਕ ਆਉਣ ਦੀ ਸੰਭਾਵਨਾ। ਜਿੱਥੇ ਸ਼ਹਿਰ ਦੇ ਲੋਕ ਚੁੱਪ ਚਪੀਤੇ ਡਿਜੀਟਲ ਮੀਟਰ ਲਵਾ ਰਹੇ ਆ, ਉੱਥੇ ਪਿੰਡਾਂ ਦੇ ਵਿੱਚੋਂ ਆਪਾਂ ਵੀਡੀਓ ਦੇਖਦੇ ਆ, ਬਹੁਤ ਸਾਰੀ ਜਗ੍ਹਾ ਦੇ ਉੱਤੇ ਜਿੱਥੇ ਮੀਟਰ ਲਾ ਕੇ ਜਾਂਦੇ ਆ ਕਿ ਵਿਭਾਗ ਮਹਿਕਮੇ ਦੇ ਬੰਦੇ, ਉੱਥੇ ਹੀ ਲੋਕ ਉਹਨਾਂ ਨੂੰ ਮੀਟਰਾਂ ਨੂੰ ਤੋੜ ਰਹੇ ਆ ਤੇ ਡਾਇਰੈਕਟ ਤਾਰਾਂ ਜੋੜ ਰਹੇ ਆ। ਇਹ ਵੀ ਬਹੁਤ ਵੱਡੀ ਗਲਤੀ ਆ। ਪਹਿਲਾਂ ਪਰਮਿਸ਼ਨ ਲੈਣੀ ਚਾਹੀਦੀ ਆ। ਜੇ ਕੋਈ ਲਵਾਉਣਾ ਚਾਹੁੰਦਾ ਉਹਦੇ ਘਰ ਦੇ ਉੱਤੇ ਮੀਟਰ ਲਾਓ, ਪਰ ਕਿਸੇ ਤੇ ਨਜਾਇਜ਼ ਥੋਪਣ ਵਾਲੀ ਜਿਹੜੀ ਕਾਰਵਾਈ ਆ ਇਹਨੂੰ ਬੰਦ ਕਰਨਾ ਚਾਹੀਦਾ। ਪਿਛਲੇ ਸਮੇਂ ਦੇ ਵਿੱਚ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਵੀ ਰੋਸ ਪ੍ਰਦਰਸ਼ਨ ਇਹ ਖਿਲਾਫ ਇਹਦੇ ਮੁਹਿੰਮ ਤੇ ਕੱਢਿਆ ਗਿਆ ਸੀ ਕਿ ਬਿਜਲੀ ਮਹਿਕਮਾ ਜਿਹੜਾ ਉਹ ਪ੍ਰਾਈਵੇਟ ਨਾ ਕਰੋ। ਇਹਦੇ ਵਿੱਚ ਬਹੁਤ ਸਾਰੇ ਬਿਜਲੀ ਮਹਿਕਮੇ ਦੇ ਸਰਕਾਰੀ ਅਧਿਕਾਰੀ ਵੀ ਮੌਜੂਦ ਸੀ, ਸ਼ਹਿਰ ਵਾਸੀ ਵੀ ਚੰਡੀਗੜ੍ਹ ਦੇ ਮੌਜੂਦ ਸੀ, ਕੁਝ ਐਮਸੀ ਮੇਅਰ ਵੀ ਮੌਜੂਦ ਸੀ। ਪਰ ਦੂਜੇ ਪਾਸੇ ਗੱਲ ਕਰੀਏ, ਪਰ ਇਹ ਗੱਲ ਥੋੜਾ ਸਮਾਂ ਵਿਵਾਦਾਂ ਦੇ ਵਿੱਚ ਰਹਿੰਦੀ ਆ, ਥੋੜੇ ਸਮੇਂ ਲਈ ਲੋਕ ਸੜਕਾਂ ਤੇ ਉਤਰਦੇ ਆ, ਪਰ ਫਿਰ ਚੁੱਪ ਕਰਕੇ ਸ਼ਾਂਤ ਹੋ ਕੇ ਬੈਠ ਜਾਂਦੇ ਆ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਤਕੜਾ ਰਹਿੰਦਾ, ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਜਾਂ ਜਿਹੜਾ ਬਿਜਲੀ ਅਦਾਰਾ ਪ੍ਰਾਈਵੇਟ ਹੋਣ ਜਾ ਰਿਹਾ।